ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਕਾਂ ਅਤੇ ਉੱਲੂ ਦੀ। ਇੱਕ ਵਾਰੀ ਦੀ ਗੱਲ ਹੈ, ਇੱਕ ਪੁਰਾਣੇ ਜੰਗਲ ਵਿੱਚ ਕਈ ਤਰ੍ਹਾਂ ਦੇ ਪੰਛੀ, ਜਾਨਵਰ ਤੇ ਰੌਲਾ ਪਾਉਣ ਵਾਲੇ ਜੀਵ ਰਹਿੰਦੇ ਸਨ। ਉਹਨਾਂ ਵਿੱਚੋਂ ਦੋ ਜਣੇ ਮਸ਼ਹੂਰ ਸਨ, ਕਾਂ ਅਤੇ ਉੱਲੂ। ਪਰ ਇਹ ਮਸ਼ਹੂਰੀ ਉਹਨਾਂ ਦੀ ਅਕਲ ਜਾਂ ਗੁਣਾਂ ਕਰਕੇ ਨਹੀਂ ਸੀ, ਇਹ ਉਹਨਾਂ ਦੇ ਮਜ਼ਾਕੀਏ ਗੱਲਾਂ ਅਤੇ ਉਲਟ-ਪੁਲਟ ਸੋਚਾਂ ਕਰਕੇ ਸੀ। ਕਾਂ ਆਪਣੇ ਆਪ ਨੂੰ ਜੰਗਲ ਦਾ ਸਭ ਤੋਂ ਵਧੀਆ ਇੰਜੀਨੀਅਰ ਸਮਝਦਾ ਸੀ। ਉਹ ਰੋਜ਼ ਨਵੇਂ ਤੋਂ ਨਵੇਂ ਤਰੀਕੇ ਲੱਭਣ ਦੀ ਕੋਸ਼ਿਸ਼ ਕਰਦਾ। ਕਦੇ ਟੁੱਟੀ ਹੋਈ ਟਹਿਣੀ ਨੂੰ ਜੋੜਨ ਦੀ ਕੋਸ਼ਿਸ਼ ਕਰਦਾ, ਕਦੇ ਪਾਣੀ ਵਾਲੀ ਥੈਲੀ ਨਾਲ ਪਾਣੀ ਪੀਣ ਦੀ ਸਕੀਮ ਕਰਦਾ। ਇੱਕ ਦਿਨ ਉਹ ਕਹਿੰਦਾ, "ਹੁਣ ਜੰਗਲ ਵਿੱਚ ਇੰਨੀਆਂ ਗਰਮੀਆਂ ਹੋ ਗਈਆਂ ਨੇ ਕਿ ਮੈਂ ਇੱਕ ਏਸੀ ਲਗਾਉਣ ਦੀ ਸੋਚ ਰਿਹਾ ਹਾਂ।" ਉੱਲੂ ਨੇ ਪੁੱਛਿਆ, "ਤੂੰ ਏਸੀ ਲਗਾਏਂਗਾ, ਪਰ ਕਰੰਟ ਕਿੱਥੋਂ ਆਊਗਾ?" ਕਾਂ ਨੇ ਜਵਾਬ ਦਿੱਤਾ, "ਓ ਬਾਈ, ਮੈਂ ਸੋਲਰ ਪਤੰਗ ਬਣਾਉਣੀ ਹੈ, ਸੂਰਜ ਦੀ ਰੋਸ਼ਨੀ ਨਾਲ ਏਸੀ ਚੱਲੇਗਾ।" ਉੱਲੂ ਹੱਸ ਪਿਆ, "ਓ ਸੂਰਜ ਦੀ ਰੋਸ਼ਨੀ ਨਾਲ ਤਾਂ ਦਿਨ 'ਚ ਚੱਲੇਗਾ, ਪਰ ਰਾਤ ਨੂੰ ਤੂੰ ਏਸੀ ਕਿਵੇਂ ਚਲਾਏਂਗਾ?" ਕਾਂ ਸ਼ਰਮਾ ਗਿਆ, "ਓ ਤੂੰ ਚੁੱਪ ਕਰ, ਅਕਲਮੰਦ ਨੂੰ ਸਮਝਾਉਣ ਦੀ ਲੋੜ ਨਹੀਂ ਹੁੰਦੀ।" ਉੱਲੂ ਰਾਤ ਨੂੰ ਤਾਂ ਖੂਬ ਸਿਆਣਪ ਵਾਲੀ ਗੱਲ ਕਰਦਾ ਸੀ। ਉਸ ਦੇ ਕੋਲ ਪੁਰਾਣੇ ਬਜ਼ੁਰਗਾਂ ਦੀ ਕਿਤਾਬ ਹੁੰਦੀ ਸੀ, ਜਿਸ ਦਾ ਹਵਾਲਾ ਦਿੰਦਾ। ਪਰ ਦਿਨ ਚੜ੍ਹਦੇ ਉਹ ਐਸਾ ਭੁਲਾਰਾ ਬਣ ਜਾਂਦਾ, ਜਿਵੇਂ ਚੰਗਾ ਭਲਾ ਰਾਜਾ ਮੂਰਖ ਹੋਵੇ। ਇੱਕ ਦਿਨ ਸਵੇਰੇ ਕਾਂ ਨੇ ਉਸ ਨੂੰ ਸਵਾਲ ਪੁੱਛਿਆ, "ਉੱਲੂ, ਇਹ ਦਿਨ-ਰਾਤ ਕਿਵੇਂ ਬਣਦੇ ਹਨ?" ਉੱਲੂ ਨੇ ਅੱਖਾਂ ਮੀਚੀਆਂ, ਸੋਚਿਆ, ਫਿਰ ਬੋਲਿਆ, "ਜਦ ਸੂਰਜ ਸੌਂ ਜਾਂਦਾ ਤਾਂ ਰਾਤ ਹੁੰਦੀ ਹੈ, ਜਦ ਉੱਠਦਾ ਤਾਂ ਦਿਨ।" ਕਾਂ ਨੇ ਤੁਰੰਤ ਸਵਾਲ ਕੱਢਿਆ, "ਓਏ, ਸੂਰਜ ਨੂੰ ਅਲਾਰਮ ਲੱਗਿਆ ਹੋਇਆ ਹੈ?" ਉੱਲੂ ਨੇ ਅੱਖ ਮਟਕਾਈ, "ਮੈਂ ਕੀ ਸੂਰਜ ਦਾ ਪੀ ਏ ਹਾਂ, ਜੋ ਮੈਨੂੰ ਸਾਰਾ ਸ਼ਡਿਊਲ ਪਤਾ ਹੋਵੇਗਾ?" ਇੱਕ ਦਿਨ ਸਾਰੇ ਜੰਗਲੀ ਜੀਵਾਂ ਨੇ ਫ਼ੈਸਲਾ ਕੀਤਾ ਕਿ ਉਹਨਾਂ ਨੂੰ ਇੱਕ ਸਮਝਦਾਰ ਲੀਡਰ ਚਾਹੀਦਾ ਹੈ, ਜੋ ਸਮੱਸਿਆਵਾਂ ਦਾ ਹੱਲ ਕਰ ਸਕੇ। ਕਾਂ ਅਤੇ ਉੱਲੂ ਦੋਵੇਂ ਜਣੇ ਚੋਣਾਂ 'ਚ ਖੜ੍ਹੇ ਹੋ ਗਏ। ਕਾਂ ਨੇ ਕਿਹਾ, "ਮੇਰੇ ਕੋਲ ਚੁਗਲੀਆਂ ਦੀ ਡਿਗਰੀ ਵੀ ਹੈ, ਪਤੰਗ ਉਡਾਉਣ ਦਾ ਤਜਰਬਾ ਵੀ ਹੈ।" ਉੱਲੂ ਨੇ ਕਿਹਾ, "ਮੈਂ ਤਾਂ ਪੁਰਾਣੀਆਂ ਕਿਤਾਬਾਂ ਪੜ੍ਹ ਕੇ ਰਾਤ ਦੀ ਰਾਖੀ ਕਰਦਾ, ਜੇ ਕੋਈ ਖ਼ਤਰਾ ਆਵੇ ਮੈਂ ਝਾਂ ਕਰ ਦਿੰਦਾ ਹਾਂ।" ਮੋਰ ਨੇ ਪੁੱਛਿਆ, "ਤੁਹਾਡੇ ਦੋਵਾਂ ਵਿੱਚੋਂ ਇੱਕ ਚੁਣੀਏ, ਪਰ ਕੋਈ ਦਮਦਾਰ ਜਿਹੀ ਗੱਲ ਦੱਸੋ।" ਕਾਂ ਨੇ ਕਿਹਾ, "ਮੈਂ ਕਦੇ ਵੀ ਆਪਣੇ ਪੈਰ ਨਾਲ ਕੰਨ ਨਹੀਂ ਖੁਜਾਇਆ, ਇਹ ਮੇਰੀ ਅਕਲ ਦਾ ਸਬੂਤ ਹੈ।" ਉੱਲੂ ਨੇ ਕਿਹਾ, "ਮੈਂ ਕਦੇ ਵੀ ਆਪਣੀ ਰੋਟੀ ਵਿੱਚ ਮਿਰਚ ਨਹੀਂ ਪਾਈ, ਕਿਉਂਕਿ ਰਾਤ ਨੂੰ ਬਾਥਰੂਮ ਨਾ ਜਾਣਾ ਪਵੇ, ਇਹ ਮੇਰੀ ਆਗਾਹੀ ਹੈ।" ਜੰਗਲ ਵਾਲੇ ਹੱਸ-ਹੱਸ ਕੇ ਲੋਟ-ਪੋਟ ਹੋ ਗਏ। ਕਾਂ ਦਾ ਨਵਾਂ ਅਵਿਸ਼ਕਾਰ, ਬਿੱਲੀ ਰੋਧਕ ਮਸ਼ੀਨ। ਕਾਂ ਨੂੰ ਬਿੱਲੀ ਤੋਂ ਬਹੁਤ ਡਰ ਲੱਗਦਾ ਸੀ। ਉਹ ਰੋਜ਼ ਬਿੱਲੀ ਨੂੰ ਦੇਖ ਕੇ ਆਵਾਜ਼ਾਂ ਮਾਰਦਾ, "ਮਿਆਉਂ, ਮਰ ਜਾ।" ਇੱਕ ਦਿਨ ਉਸ ਨੇ ਅਵਿਸ਼ਕਾਰ ਕੀਤਾ, ਬਿੱਲੀ ਰੋਧਕ ਮਸ਼ੀਨ। ਉਸ ਦੀ ਯੋਜਨਾ ਸੀ ਕਿ ਜਦੋਂ ਬਿੱਲੀ ਨੇੜੇ ਆਵੇ, ਮਸ਼ੀਨ ਬਾਊਂ-ਬਾਊਂ ਕਰਕੇ ਬਿੱਲੀ ਨੂੰ ਭਜਾ ਦੇਵੇ। ਪਰ ਮਸ਼ੀਨ ਦੇ ਬਦਲੇ ਕਾਂ ਨੇ ਇੱਕ ਸਾਦਾ ਜਿਹਾ ਸਪੀਕਰ ਲਾ ਦਿੱਤਾ, ਜਿਸ ਵਿੱਚ ਕੁੱਤੇ ਦੀ ਆਵਾਜ਼ ਰਿਕਾਰਡ ਸੀ। ਉੱਲੂ ਨੇ ਆ ਕੇ ਟੈਸਟ ਕੀਤਾ। ਉਸ ਨੇ ਜਿਵੇਂ ਹੀ ਬਿੱਲੀ ਨੂੰ ਲਿਆ ਕੇ ਲਵੇ ਲਾਇਆ, ਆਵਾਜ਼ ਆਈ, "ਬੌਂ-ਬੌਂ।"
ਬਿੱਲੀ ਨੇ ਮਸ਼ੀਨ ਉੱਤੇ ਪੰਜਾ ਮਾਰਿਆ, ਸਪੀਕਰ ਟੁੱਟ ਗਿਆ। ਕਾਂ ਚੀਕਦਾ ਹੋਇਆ ਬੋਲਿਆ, "ਮੇਰਾ ਅਵਿਸ਼ਕਾਰ ਸੀ।" ਉੱਲੂ ਨੂੰ ਇੱਕ ਉੱਲਣੀ ਦਿਖੀ, ਜਿਸ ਦਾ ਨਾਂ ਸੀ ਗੁਲਾਬੋ। ਉੱਲੂ ਦਾ ਉਸ ਉੱਤੇ ਦਿਲ ਆ ਗਿਆ। ਇੱਕ ਰਾਤ ਉਹ ਗੁਲਾਬੋ ਕੋਲ ਗਿਆ ਅਤੇ ਆਖਿਆ, "ਗੁਲਾਬੋ, ਮੈਂ ਤੇਰੇ ਲਈ ਚਮਕਦੇ ਤਾਰੇ ਲਿਆਉਣਾ ਚਾਹੁੰਦਾ ਹਾਂ।" ਗੁਲਾਬੋ ਨੇ ਆਖਿਆ, "ਮੈਨੂੰ ਚਮਕਦੇ ਤਾਰੇ ਨਹੀਂ, ਪੱਕੇ ਦਾਲ-ਚਾਵਲ ਚਾਹੀਦੇ ਹਨ।" ਉੱਲੂ ਨੇ ਹੱਸ ਕੇ ਕਿਹਾ, "ਤਾਰਿਆਂ ਨਾਲ ਰੋਟੀ ਨਹੀਂ ਬਣਦੀ, ਪਰ ਪਿਆਰ ਬਣ ਜਾਂਦਾ ਹੈ।" ਗੁਲਾਬੋ ਨੇ ਕਿਹਾ, "ਜੇ ਰੋਟੀ ਨਾ ਹੋਵੇ ਤਾਂ ਪਿਆਰ ਵੀ ਭੁੱਖਾ ਰਹਿ ਜਾਂਦਾ ਹੈ।" ਉੱਲੂ ਨੇ ਕਾਂ ਕੋਲ ਜਾ ਕੇ ਦੱਸਿਆ, "ਮਹਿੰਗਾਈ ਨੇ ਤਾਂ ਇੱਥੇ ਪਿਆਰ ਦੇ ਰੇਟ ਵੀ ਵਧਾ ਦਿੱਤੇ ਹਨ।" ਜੰਗਲ ਵਿੱਚ ਅੱਗ ਲੱਗ ਗਈ। ਸਾਰੇ ਪੰਛੀ ਭੱਜਣ ਲੱਗੇ। ਕਾਂ ਅਤੇ ਉੱਲੂ ਪਹਿਲਾਂ ਹੀ ਲੁਕ ਗਏ। ਫਿਰ ਕਾਂ ਨੇ ਆਪਣੀ ਪਾਣੀ ਦੀ ਬੋਤਲ ਚੁੱਕੀ ਅਤੇ ਉੱਲੂ ਨੇ ਮੂੰਹ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਸਾਰੇ ਪੰਛੀਆਂ ਨੇ ਉਹਨਾਂ ਦੀ ਹਿੰਮਤ ਦੇਖੀ। ਜੰਗਲ ਦੇ ਰਾਜਾ ਹਾਥੀ ਨੇ ਕਿਹਾ, "ਇਹ ਦੋ ਮੂਰਖ ਹੀ ਸੱਚੇ ਹੀਰੋ ਬਣ ਗਏ।" ਕਾਂ ਨੇ ਉੱਚੀ ਆਵਾਜ਼ 'ਚ ਕਿਹਾ, "ਅੱਜ ਤੋਂ ਮੂਰਖ ਅਸੀਂ ਨਹੀਂ, ਅਕਲਮੰਦ ਹਾਂ।" ਉੱਲੂ ਨੇ ਪੱਕਾ ਸੁਨੇਹਾ ਦਿੱਤਾ, ਕਦੇ-ਕਦੇ ਮੂਰਖ ਵੀ ਜੰਗਲ ਬਚਾ ਜਾਂਦੇ ਹਨ। ਸਾਡੀ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਜਿਵੇਂ ਕਾਂ ਅਤੇ ਉੱਲੂ, ਜੋ ਦੇਖਣ ਵਿੱਚ ਮੂਰਖ ਲੱਗਦੇ ਸਨ, ਪਰ ਸਮਾਂ ਆਉਣ 'ਤੇ ਅਸਲੀ ਹੀਰੋ ਬਣ ਗਏ। ਉਸੇ ਤਰ੍ਹਾਂ ਜ਼ਿੰਦਗੀ ਵਿੱਚ ਹਾਸਾ ਵੀ ਜ਼ਰੂਰੀ ਹੈ ਅਤੇ ਮੂਰਖ ਵੀ ਕਦੇ-ਕਦੇ ਕਮਾਲ ਕਰ ਜਾਂਦੇ ਹਨ। ਧੰਨਵਾਦ ਜੀ। ਜੋ ਚੈਨਲ 'ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ। ਰੱਬ ਰਾਖਾ।